ਅੱਜ ਤੋਂ ਲਗਭਗ 4 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਕੁਝ ਅਸ਼ਲੀਲ ਵੀਡੀਓਜ਼ ਵਾਇਰਲ ਹੁੰਦੀਆਂ ਨੇ ਅਤੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਵੀਡੀਓ ਨੂੰ ਬਖੂਬੀ ਦੇ ਨਾਲ ਵੇਖਿਆ ਜਾਂਦਾ ਹੈ ਅਤੇ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਜਾਂਦਾ ਹੈ। ਕਪਲ ਓਪਨ ਫਾਰਮ ਦੇ ਨਾਮ ਨਾਲ ਜਾਣੀ ਜਾਂਦੀ ਲੜਕੀ ਗੁਰਮਨਜੋਤ ਕੌਰ ਕਸੂਤੀ ਫਸ ਗਈ। ਉਸ ਦੇ ਮੰਗੇਤਰ ਵੱਲੋਂ ਉਸ ਨੂੰ ਝਾਂਸਾ ਦਿੱਤਾ ਗਿਆ। ਝਾਂਸਾ ਦੇ ਕੇ ਉਸ ਦੇ ਨਾਲ ਨਜਾਇਜ਼ ਸੰਬੰਧ ਬਣਾਏ। ਨਜਾਇਜ਼ ਸੰਬੰਧ ਬਣਾਉਣ ਤੋਂ ਬਾਅਦ ਉਸ ਦੀ ਇੱਕ ਵੀਡੀਓ ਤਿਆਰ ਕੀਤੀ ਗਈ ਅਤੇ ਕੁਝ ਨੰਗੀਆਂ ਤਸਵੀਰਾਂ ਖਿੱਚੀਆਂ ਗਈਆਂ ਅਤੇ ਬਾਅਦ ਵਿੱਚ ਧਮਕੀਆਂ ਦਿੱਤੀਆਂ ਗਈਆਂ ਗੁਰਮਨਜੋਤ ਕੌਰ ਨੂੰ ਤੇ ਉਸ ਤੋਂ ਬਾਅਦ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਵੈਸੇ ਤਾਂ ਪੰਜਾਬ ਦੇ ਲੜਕੇ ਲੜਕੀਆਂ ਪਤਾ ਨਹੀਂ ਕਿਹੜੇ ਰਸਤਿਆਂ ਉੱਤੇ ਤੁਰੇ ਹੋਏ ਨੇ। ਖਰੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਲੜਕੀਆਂ ਨੇ, ਜਿਸ ਤਰ੍ਹਾਂ ਗੁਰਮਨਜੋਤ ਨੂੰ ਬਲੈਕਮੇਲ ਕੀਤਾ ਗਿਆ ਉਸ ਦੇ ਮੰਗੇਤਰ ਵੱਲੋਂ, ਤੇ ਪੰਜਾਬ ਦੇ ਵਿੱਚ ਇਸ ਦਾ ਮਤਲਬ ਹੈ ਕਿ ਹਜ਼ਾਰਾਂ ਲੜਕੀਆਂ ਹੋਣਗੀਆਂ। ਲੇਕਿਨ ਉਧਰ ਗੁਰਮਨਜੋਤ ਨੇ ਅੱਜ ਇੰਟਰਵਿਊ ਦਿੱਤੀ। ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਭਾਈ Amritpal Mehron ਦੀ ਜ਼ਰੂਰਤ ਹੈ, ਜਿਨ੍ਹਾਂ ਦੇ ਹੱਥੋਂ ਕਤਲ ਹੋਇਆ ਸੀ ਭਾਬੀ ਕਮਲ ਦਾ, ਜੋ ਕੰਚਨ ਕੁਮਾਰ ਦੇ ਨਾਮ ਨਾਲ ਜਾਣੀ ਜਾਂਦੀ ਸੀ। ਉਹ ਵੀ ਸੋਸ਼ਲ ਮੀਡੀਆ ਤੇ ਇੱਕ ਇਨਫਲੂਐਂਸਰ ਸੀ। ਇੱਥੇ ਗੁਰਮਨਜੋਤ ਅਤੇ ਗੁਰਮਨਜੋਤ ਦਾ ਮੰਗੇਤਰ ਵੀ ਸੋਸ਼ਲ ਮੀਡੀਆ ਤੇ ਵੱਡੇ ਇਨਫਲੂਐਂਸਰ ਨੇ, ਇੰਸਟਾਗ੍ਰਾਮ ਤੇ ਉਹਨਾਂ ਦੇ ਪੇਜ ਬਣੇ ਹੋਏ ਨੇ। ਅੱਜ ਪ੍ਰਸ਼ਾਸਨ ਨੇ ਹੈਲਪ ਨਹੀਂ ਕੀਤੀ, ਇਸ ਕਰਕੇ ਗੁਰਮਨਜੋਤ ਕੌਰ ਵੱਲੋਂ ਗੁਹਾਰ ਲਗਾਈ ਗਈ। ਲੇਕਿਨ ਗੁਰਮਨਜੋਤ ਦੀ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਉਹ ਇੰਟਰਵਿਊ ਵਾਇਰਲ ਹੋਈ ਕਿ ਉਸ ਨੇ ਜਿਹੜੀ ਹੈ ਹੈਲਪ ਮੰਗੀ ਹੈ ਭਾਈ Amritpal Mehron ਤੋਂ, ਤੇ ਭਾਈ Amritpal Mehron ਨੂੰ ਵੀ ਸੁਨੇਹਾ ਦੇ ਦਿੱਤਾ ਹੈ।
ਮੈਸੇਜ ਏ ਗੁੱਡੀ ਨੂੰ, ਪ੍ਰਸ਼ਾਸਨ ਸਾਰਿਆਂ ਨੂੰ, ਮੈਂ ਸੁਣ ਲਿਆ, ਤੁਸੀਂ ਵੀ ਸੁਣੋ। ਮੈਸੇਜ ਏ ਗੁੱਡੀ ਨੂੰ।
ਤੇ ਬਹੁਤ ਮਾੜੀ ਗੱਲ ਆ, ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਚਲੋ ਅਸੀਂ ਵੀ ਚਾਹੇ ਇੱਦਾਂ ਦੀ ਇੱਕ ਲੜਾਈ ਲੜੀ ਸੀ, ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਭੁਗਤ ਰਹੇ ਹਾਂ। ਤੇ ਉਸ ਬੱਚੀ ਦਾ ਸੁਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ, ਅਸੀਂ ਦੇਖਦੇ ਹਾਂ, ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇਊਗਾ। ਪਰ ਜੇ ਬੱਚੀ ਨੇ ਬਿਨਾਂ ਫੇਸ ਕਵਰ ਕੀਤੇ ਇੰਨਾ ਕੁਛ ਮੰਨ ਵੀ ਲਿਆ ਤੇ ਦੱਸਿਆ ਵੀ ਉਹ ਵੀਡੀਓ ਜੋ ਹੈ ਨਹੀਂ, ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ, ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ। ਤੇ ਬਹੁਤ ਮਾੜੀ ਗੱਲ ਆ, ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ। ਪੁਲਿਸ ਪਹਿਲੋਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ। ਕੌਣ ਬੇਕਸੂਰ ਆ, ਕਸੂਰਵਾਰ ਆ, ਉਹ ਕੋਰਟ ਦਾ ਅਗਾਂਹ ਫਰਜ਼ ਬਣ ਜਾਂਦਾ। ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ, ਮਸਲਾ ਚੱਲ ਰਿਹਾ ਵਾ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ, ਪਰਿਵਾਰ ਦਾ ਮਸਲਾ ਵਾ। ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ, ਜਿੱਦਾਂ ਸਾਰਿਆਂ ਤੇ ਹੁੰਦੇ ਆ। ਪਰਚਾ ਦਰਜ ਇਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣੇ ਆ, ਚਾਹੇ ਕੁੜੀ ਕਿਵੇਂ ਵੀ ਆ, ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ, ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਜੀਵਨ ਤੋਂ ਜਾਣੂ ਨਹੀਂ ਹੈਗੇ। ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ। ਮੁੰਡੇ ਦਾ ਡਾਟਾ, ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ, ਪੁਲਿਸ ਕੋਲ ਸਭ ਕੁਝ ਹੈ। ਤੇ ਇੱਕ ਜੋ ਇੰਦਰ ਆ ਮੁੰਡਾ, ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ, ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ। ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ। ਫਿਰ ਅਸੀਂ ਤਾਂ 302 'ਚ ਹੀ ਪਵਾਂਗੇ। ਹੁਣ ਫਿਰ ਅਸੀਂ ਤਾਂ ਮਰੇ ਹੋਏ ਆ, ਖਤਮ ਹੋਏ ਹੋਏ ਆ। ਤੇ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਇਹ ਤੋਂ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ। ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ CCTV ਕੈਮਰੇ ਚੈੱਕ ਕਰਾਈ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੁੰਦਾ। ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ, ਦੋਨੇ ਪੰਜਾਬ ਦੇ ਵਸਨੀਕ ਨੇ, ਚਾਹੇ ਉੱਧਰ ਹੋ ਜਾਓ ਚਾਹੇ ਉੱਧਰ ਹੋ ਜਾਓ, ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ। ਪੰਜਾਬ 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ, ਉਹਨੂੰ ਪਤਾ ਵਾ ਜੋ ਨਕੋਦਰ ਦੇ ਵਿੱਚ ਉਹ ਕਰ ਰਿਹਾ। ਜਿਹੜੀ ਜਿਹੜੀ ਬੱਚੀ ਨਾਲ ਕੀਤਾ, ਉਹਨਾਂ ਦੇ ਵੀ ਸਾਡੇ ਤੱਕ ਸੁਨੇਹੇ ਪਹੁੰਚ ਗਏ ਆ। ਜਾਂ ਇੱਕ ਹੋਰ ਕੁੜੀ ਸੀਗੀ, ਆਪਾਂ ਕਿਉਂ ਕਿਸੇ ਬੱਚੀ ਦਾ ਨਾਂ ਲੈਣਾ, ਉਹਨਾਂ ਦਾ ਵੀ ਸੁਨੇਹਾ ਪਹੁੰਚਿਆ।
ਤੇ ਢਕਿਆ ਰਵੇ ਤਾਂ ਵਧੀਆ ਗੱਲ ਆ। ਬਾਕੀ ਕੋਈ ਨਾ, ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ। ਤੇ ਦੇਖੋ ਅੱਗੇ ਕੀ ਹੁੰਦਾ। ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ, ਵੀ ਇਹੀ ਕਹਿਣਾ ਚਾਹੁੰਦਾ, ਜੇ ਬੱਚੀ ਨੇ ਸਾਡਾ ਨਾਂ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ, ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਅਗਾਂਹ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਜਾਂ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇੱਦਾਂ ਹੁੰਦਾ ਤੇ ਉਹ ਅਗਾਂਹ ਬਈ ਇੱਦਾਂ ਹੋ ਸਕਦਾ, ਕਾਰਵਾਈ ਹੋ ਸਕਦੀ ਆ। ਜੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਸਲਾਖਾਂ ਪਿੱਛੇ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ, ਕਿਤੇ ਹੋਰ ਚਲਿਆ ਜਾਂਦਾ, ਤੇ ਇਹ ਅਣਗਹਿਲੀ ਗੌਰਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ। ਦੂਜੀ ਗੱਲ, ਜੇ ਇਸ ਬੱਚੇ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੇ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ। ਤੇ ਬੱਚੇ ਨੂੰ ਅਸੀਂ ਇਸ Audio ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਹਾਡਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ, ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਂਗੇ। ਤੇ ਅਸੀਂ ਨਹੀਂ ਦੇਖਣਾ, ਜ਼ਰੂਰੀ ਨਹੀਂ ਹੈ ਸਰਕਾਰ ਇੱਦਾਂ ਦੋਹਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋਂ ਰਾਤ ਪਰਚਾ ਹੋ ਜਾਂਦਾ, ਜਿਹੜੇ ਕਰੋੜਾਂਪਤੀ ਹੁੰਦੇ ਆ ਉਹਨਾਂ ਦੇ ਇੰਨੇ ਦਿਨ ਕਿਉਂ ਪਾਏ ਗਏ 2 ਮਹੀਨਿਆਂ ਦੇ। ਠੀਕ ਆ, ਸਾਡੇ ਲਈ ਸਾਰੇ ਇੱਕੋ ਜਿਹੇ ਆ। ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਮੁੰਡਾ ਹੋਵੇ, ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ। ਤੇ ਕੋਈ ਨਾ, ਤੁਸੀਂ ਵੇਖੋ, ਅਸੀਂ ਦੇਖਦੇ ਹਾਂ, ਇੱਕ ਦੋ ਦਿਨ ਵੇਖਦੇ ਹਾਂ, ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੁਛ ਨਾ ਕੁਛ ਤਾਂ ਕਰਾਂਗੇ, ਸਾਨੂੰ ਕਰਨਾ ਹੀ ਪੈਣਾ। ਇੱਦਾਂ ਨਹੀਂ ਹੈਗਾ, ਇੱਦਾਂ ਪੰਜਾਬ ਲਈ ਜੇ ਤੁਰੇ ਆ ਤੇ ਪੰਜਾਬ ਲਈ ਲੜਾਂਗੇ। ਕਿ ਬੱਚੀ ਪੰਜਾਬ ਤੋਂ ਗਈ ਆ ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਦੇ ਆ, ਤੁਸੀਂ ਬੱਚਿਆਂ ਵੱਲ ਧਿਆਨ ਰੱਖਿਆ ਕਰੋ, ਇੱਦਾਂ ਜਾਣਾ ਨਹੀਂ ਚਾਹੀਦਾ ਸੀਗਾ ਜਿੱਦਾਂ ਉਹ ਬੱਚੀ ਗਈ ਆ ਉੱਥੇ। ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਲ ਉਹਨੇ ਵਿਆਹ ਕਰਾਉਣਾ। ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਣੇ ਆਪਣੇ ਬੱਚਿਆਂ ਦਾ, ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇੱਦਾਂ ਨਾ ਕਰੋ। ਪੰਜਾਬ ਦੀਆਂ ਇੱਜ਼ਤਾਂ ਰੁਲੀ ਜਾਂਦੀਆਂ ਤੇ ਇਹ ਰਿਕਾਰਡ ਤੇ ਚੜ੍ਹੀ ਜਾਂਦੀਆਂ, ਆਉਣ ਵਾਲੇ 100 ਸਾਲ ਨੂੰ, 50 ਸਾਲਾਂ ਨੂੰ ਇਹ ਰਿਕਾਰਡ ਸਾਹਮਣੇ ਆਉਣਗੇ ਵੀ ਤੁਹਾਡੇ ਵਾਰਸ ਇੱਦਾਂ ਦੇ ਹੁੰਦੇ ਸੀ, ਤੁਹਾਡੇ ਬੱਚੇ ਇੱਦਾਂ ਦੇ ਹੁੰਦੇ ਸੀ, ਵੀ ਆਹ ਦੇਖ ਲਓ।
ਪਰ ਇੱਕ ਗੱਲ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਹੁਣ ਜੇ ਲੜਾਈ
ਉਹਦਾ ਗੈਂਗ ਹੋਇਆ ਸੀ ਤੇ ਉਹਨੇ ਫਿਰ ਜਦੋਂ ਜੰਗਲ ਦਾ ਰੁੱਖ ਕਰ ਲਿਆ, ਮਿਲ ਗਏ ਹੋਣਗੇ ਸਾਡੇ ਵਰਗੇ ਉਹਨਾਂ ਨੂੰ ਵੀ, ਤੇ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਤੇ ਉਹਨੇ ਫਿਰ ਉਹ ਸਾਰੇ ਹੀ ਮਾਰਤੇ ਸੀ। ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ, ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੇ ਆ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ।
ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਤੇ ਕੋਈ ਨਾ, ਵਾਰ-ਵਾਰ ਇੱਥੇ ਜੰਮਣਾ ਨਹੀਂ, ਵਾਰ-ਵਾਰ ਮਰਨਾ ਨਹੀਂ, ਇੱਕੋ ਵਾਰ ਆਏ ਆ, ਇੱਕੋ ਵਾਰ ਜਾਣਾ ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾਲ ਵੀ ਕਿਸੇ ਨੇ ਖਿਲਵਾੜ ਕੀਤਾ ਸੀ, ਤਾਂ ਜੋ ਹੋਰ ਵੀ ਭੈਣਾਂ ਨੇ, ਬੱਚੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ, ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀਂ ਲਿਆ।
ਇਹ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਖਾਸ ਕਰਕੇ ਸੋਸ਼ਲ ਮੀਡੀਆ ਤੇ ਆਡੀਓ ਬੜੀ ਬਖੂਬੀ ਦੇ ਨਾਲ ਵਾਇਰਲ ਹੋ ਰਹੀ ਹੈ। ਜਿਵੇਂ ਹੀ ਭਾਈ Amritpal Mehron ਦੇ ਕੋਲੇ ਗੁਹਾਰ ਪਹੁੰਚੀ, ਉਹ ਵੀਡੀਓ ਪਹੁੰਚੀ, ਨਾਲ ਦੀ ਨਾਲ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਰਿਕਾਰਡਿੰਗ ਕਰਕੇ ਪਾ ਦਿੱਤੀ ਹੈ ਕਿ ਜੇਕਰ ਪੰਜਾਬ ਸਰਕਾਰ, ਭਾਰਤ ਸਰਕਾਰ ਐਕਸ਼ਨ ਨਹੀਂ ਲੈਂਦੀ ਉਸ ਆਰੋਪੀ ਉੱਤੇ ਜਿਨ੍ਹਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਹੈ, ਤਾਂ ਅਸੀਂ ਆਵਾਂਗੇ ਜਾਂ ਅਸੀਂ ਆਪਣੇ ਬੰਦੇ ਭੇਜਾਂਗੇ। ਅਸੀਂ ਪੰਜਾਬ ਦੇ ਵਿੱਚ ਅਸ਼ਾਂਤੀ ਨਹੀਂ ਫੈਲਾਉਣਾ ਚਾਹੁੰਦੇ। ਪੰਜਾਬ ਸਰਕਾਰ ਨੂੰ ਇਸ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ। ਦੋਵਾਂ ਧਿਰਾਂ ਦੇ ਪੱਖ ਸੁਣਨੇ ਚਾਹੀਦੇ ਹਨ। ਧੰਨਵਾਦ।